ਮੇਰਾ ਦੋ ਹਜ਼ਾਰ ਸੋਲਾਂ ਦੇ ਵਿੱਚ Love Marriage ਹੋਈ ਸੀ ਦਿਲਪ੍ਰੀਤ ਕੌਰ ਨਾਲ, ਅਤੇ ਜੀ ਪਿੰਡ ਵਾਲੇ ਕਹਿੰਦੇ ਵੀ ਪਿੰਡ 'ਚ ਰਹਿਣਾ ਨਹੀਂ ਹੈਗਾ ਤੁਹਾਨੇ, ਵੀ ਬਾਹਰ ਜਾ ਕੇ ਰਹੋ।
ਉਹ ਕਾਫੀ ਟਾਈਮ ਤੋਂ ਜਣੀ ਬਾਹਰ ਰਹਿ ਰਹੇ ਸੀਗੇ, ਹੁਣ ਸਾਲ ਛੇ ਮਹੀਨੇ ਤੋਂ ਲਗਾਤਾਰ ਇੱਥੇ ਰਹਿ ਰਹੇ ਨੇ। ਇਹ ਜਦੋਂ ਵੀ ਜਣੀ ਲੰਘਦੇ ਨੇ, ਗੁੜੀਆ ਜਾਣ ਜਾਣ ਕੇ ਅੱਗੇ ਆਉਂਦੀ ਹੈ ਇਹਨਾਂ ਦੀ।
ਇੱਕ ਪਾਸੇ ਤਾਂ ਉਹ ਕਾਨੂੰਨ ਦਾ ਸਹਾਰਾ ਲੈ ਕੇ ਇਹਨਾਂ ਨੂੰ ਡਿਸਟਰਬ ਕਰ ਰਹੇ ਨੇ ਔਰ ਦੂਸਰੇ ਪਾਸੇ ਉਹੀ ਕਾਨੂੰਨ ਨੂੰ ਤੋੜ ਰਹੇ ਨੇ।
ਨਾਭਾ ਹਲਕੇ ਦੇ ਪਿੰਡ ਗਲਵੱਟੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਤਰਨਜੀਤ ਸਿੰਘ ਅਤੇ ਦਿਲਪ੍ਰੀਤ ਕੌਰ ਜੋ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਨੇ, ਜਿਨ੍ਹਾਂ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਵਿਆਹ ਕਰਵਾਇਆ ਸੀ, ਜਿਨ੍ਹਾਂ ਦੇ ਹੁਣ ਦੋ ਬੱਚੇ ਵੀ ਹਨ। ਇਹ ਵਿਆਹ ਕਰਵਾਉਣ ਤੋਂ ਬਾਅਦ ਕੁਝ ਸਮਾਂ ਕਿਰਾਏ ਤੇ ਰਹੇ, ਪਰ ਹੁਣ ਪਿੰਡ ਦੇ ਵਿੱਚ ਹੀ ਰਹਿ ਰਹੇ ਨੇ, ਜਿੱਥੇ ਕਿ ਹੁਣ ਪਿੰਡ ਦੇ ਲੋਕਾਂ ਦੇ ਵੱਲੋਂ ਇਹਨਾਂ ਦਾ ਸਮਾਜਿਕ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਹੈ। ਇਸ ਮੌਕੇ ਪਿੰਡ ਦੇ ਸਰਪੰਚ ਗੁਰਚਰਨ ਸਿੰਘ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਦੋਨਾਂ ਵੱਲੋਂ ਪਿੰਡ ਵਿੱਚ ਹੀ ਵਿਆਹ ਕਰਵਾਉਣ ਦੇ ਕਾਰਨ ਪਿੰਡ ਵਾਸੀਆਂ ਵੱਲੋਂ ਇਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਗਿਆ ਹੈ ਅਤੇ ਜਦ ਇਸ ਸੰਬੰਧੀ ਚੌਂਕੀ ਇੰਚਾਰਜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ ਮਾਨਯੋਗ ਕੋਰਟ ਦੇ ਵਿੱਚ ਚੱਲ ਰਿਹਾ ਹੈ। ਜਦ ਇਸ ਸੰਬੰਧੀ ਤਰਨਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿੰਡ ਵਾਸੀਆਂ ਦੇ ਵੱਲੋਂ ਸਾਡੇ ਤੇ ਪਿੰਡ ਤੋਂ ਬਾਹਰ ਜਾਣ ਦੇ ਲਈ ਦਬਾਅ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਮਾਨਯੋਗ ਹਾਈ ਕੋਰਟ ਦਾ ਰੁਖ ਕਰਾਂਗੇ। Star News Punjabi Tv ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਤਰਨਜੀਤ ਸਿੰਘ ਨਾਮ ਹੈ ਜੀ, ਪਿੰਡ ਗਲਵੱਟੀ ਹੈ ਜੀ।
ਤੇ ਕਦੋਂ ਤੁਹਾਡਾ ਕਿਹਦੇ ਨਾਲ ਵਿਆਹ ਹੋਇਆ ਸੀਗਾ?
ਮੇਰਾ ਦੋ ਹਜ਼ਾਰ ਸੋਲਾਂ ਦੇ ਵਿੱਚ Love Marriage ਹੋਈ ਸੀ ਦਿਲਪ੍ਰੀਤ ਕੌਰ ਨਾਲ।
ਤੇ ਹੁਣ ਕਿੰਨੇ ਬੱਚੇ ਨੇ, ਕੀ ਮਾਮਲਾ ਪੂਰਾ?
ਦੋ ਬੱਚੇ ਨੇ ਜੀ ਮੇਰੇ। ਮਾਮਲਾ ਇਹ ਹੈ ਜੀ ਵੀ ਦੋ ਸਾਲ ਪਹਿਲਾਂ ਮੈਂ ਕਿਰਾਏ 'ਤੇ ਰਹਿੰਦਾ ਰਿਹਾ ਜੀ, ਦੋ ਸਾਲਾਂ ਤੋਂ ਬਾਅਦ ਹੁਣ ਪਿੰਡ ਰਹਿ ਰਿਹਾ ਜੀ।
ਹੂੰ।
ਅਤੇ ਜੀ ਪਿੰਡ ਵਾਲੇ ਕਹਿੰਦੇ ਵੀ ਪਿੰਡ 'ਚ ਰਹਿਣਾ ਨਹੀਂ ਹੈਗਾ ਤੁਹਾਨੇ, ਵੀ ਬਾਹਰ ਜਾ ਕੇ ਰਹੋ।
ਹੂੰ। ਹੂੰ। ਠੀਕ ਹੈ, ਤੁਸੀਂ ਕੇਸ ਕਿੱਥੇ ਪਾਇਆ ਹੈ?
ਕੇਸ ਅਸੀਂ ਨਾਭਾ ਕੋਰਟ ਦੇ ਵਿੱਚ ਕੇਸ ਪਾਇਆ ਜੀ।
ਠੀਕ ਹੈ, ਹੋਰ ਕੀ ਕਹਿਣਾ ਚਾਹੁੰਦੇ ਹੋ? ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਅਸੀਂ ਇਨਸਾਫ ਇਹ ਮੰਗਦੇ ਹਾਂ ਵੀ ਸਾਡੀ ਸੁਣਵਾਈ ਹੋਵੇ ਜੀ, ਵੀ ਪਿੰਡ 'ਚੋਂ ਨਾ ਕੱਢਣ ਸਾਨੂੰ ਬਾਹਰ।
ਹੂੰ। ਠੀਕ ਹੈ, ਤੇ ਹੁਣ ਉਹਨਾਂ ਨੇ ਕੀ ਕਰਿਆ ਜੀ?
ਅੱਜ ਹੀ ਉਹਨਾਂ ਨੇ ਅੱਜ ਹੀ ਉਹਨਾਂ ਨੇ ਜੀ ਗੈਰ ਕਾਨੂੰਨੀ ਮਤਾ ਪਾਇਆ ਜੀ ਸਾਨੂੰ ਪਿੰਡੋਂ ਕੱਢਣ ਲਈ ਅਤੇ ਜੀ ਸਾਡੀ ਸੁਣਵਾਈ ਹੋਈ ਜਾਵੇ, ਜੇ ਨਾ ਇਨਸਾਫ ਮਿਲਿਆ ਜੀ ਫਿਰ ਅਸੀਂ ਉੱਪਰ ਹਾਈ ਕੋਰਟ 'ਚ ਜਾਵਾਂਗੇ ਜੀ।
ਹੂੰ। ਜੀ। ਹੂੰ।
ਮੈਂ ਤੁਹਾਡਾ ਕੀ ਹੋ ਗਿਆ ਜੀ?
ਵੀ ਸਰਪੰਚ ਗੁਰਚਰਨ ਸਿੰਘ ਜੀ।
ਤੇ ਤੁਸੀਂ ਮੌਜੂਦਾ ਸਰਪੰਚ?
ਹਾਂਜੀ ਹਾਂਜੀ।
ਕੀ ਮਾਮਲਾ ਹੈ ਸਰਪੰਚ ਸਾਹਿਬ?
ਮਾਮਲਾ ਜੀ ਇਹ ਅੱਜ ਤੋਂ ਅੱਠ ਦਸ ਸੱਤ ਅੱਠ ਸਾਲ ਪਹਿਲਾਂ ਇਹਨਾਂ ਦੀ ਆਪਣੇ ਕਰਮਜੀਤ ਸਿੰਘ ਦੀ ਬੇਟੀ ਤੇ ਕੁਲਵਿੰਦਰ ਸਿੰਘ ਦੇ ਬੇਟੇ ਨੇ ਆਪਸ ਵਿੱਚ ਵਿਆਹ ਕਰਾ ਲਿਆ ਸੀਗਾ।
ਉਹ ਕਾਫੀ ਟਾਈਮ ਤੋਂ ਜਣੀ ਬਾਹਰ ਰਹਿ ਰਹੇ ਸੀਗੇ, ਹੁਣ ਸਾਲ ਛੇ ਮਹੀਨੇ ਤੋਂ ਲਗਾਤਾਰ ਇੱਥੇ ਰਹਿ ਰਹੇ ਨੇ। ਇਹ ਜਦੋਂ ਵੀ ਜਣੀ ਲੰਘਦੇ ਨੇ, ਗੁੜੀਆ ਜਾਣ ਜਾਣ ਕੇ ਅੱਗੇ ਆਉਂਦੀ ਆ ਇਹਨਾਂ ਦੀ। ਇਹਨਾਂ ਨੂੰ ਇਹ ਪਰੇਸ਼ਾਨੀ ਆ। ਪਹਿਲਾਂ ਚਲੋ ਕੋਈ ਕਿਸੇ ਤਰ੍ਹਾਂ ਦੀ ਵੀ ਰੰਜਸਬਾਜੀ ਨਹੀਂ ਸੀਗੀ, ਜਦੋਂ ਹੁਣ ਬੇਟੀ ਉਹ ਅੱਗੇ ਹੋ ਕੇ ਵੀ ਮੈਨੂੰ ਕੌਣ ਆ ਕੱਢਣ ਵਾਲਾ, ਵੀ ਮੈਨੂੰ ਕੱਢ ਕੇ ਦਿਖਾਓ, ਇਹਨਾਂ ਨਾਲ ਜਣੀ ਵਧੀਕੀ ਕਰਦੀ ਆ ਉਹ ਹਰ ਪੱਖ ਤੋਂ। ਉਹ ਗੁੜੀਆ ਮੁੰਡੇ ਦੇ ਬਾਪ ਨਾਲ ਵੀ ਅਸੀਂ ਗੱਲਬਾਤ ਕੀਤੀ, ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਚੌਂਕੀ 'ਚ ਵੀ ਬੁਲਾਇਆ ਸੀਗਾ। ਉਹ ਕਹਿੰਦਾ ਜੀ ਮੈਂ ਇਹਨਾਂ ਦਾ ਪ੍ਰਬੰਧ ਕਰ ਦੂੰ, ਸਾਈਡ 'ਤੇ ਕਰ ਦੂੰਗਾ ਤੀਹ ਤਰੀਕ ਤੱਕ। ਉਹਨੇ ਤੀਹ ਤਰੀਕ ਤੱਕ ਦਾ ਸਮਾਂ ਲਿਆ ਸੀਗਾ। ਉਹ ਤੀਹ ਤਰੀਕ ਦਾ ਸਮਾਂ ਲੈਣ ਦੇ ਬਾਵਜੂਦ ਵੀ ਉਹਨੇ ਬਾਹਰ ਕਿਤੇ ਸੈਟਿੰਗ ਕਰਨ ਦੀ ਬਜਾਏ ਇਹਨਾਂ 'ਤੇ ਹਰਾਸਮੈਂਟ ਦਾ ਮੇਰਾ ਖਿਆਲ ਹੈ ਸ਼ਾਇਦ ਕੇਸ ਕਰਤਾ। ਇਹ ਕਹਿੰਦੇ ਨੇ ਵੀ ਸਾਨੂੰ ਸੰਮਣ ਆ ਗਏ। ਜਾਣੀ ਸਾਡੀ ਪਿੰਡ ਦੀ ਹੁਣ ਜਿਹੜਾ ਅੱਜ ਦਾ ਇਕੱਠ ਹੋਇਆ, ਇਹ ਇਸੇ ਕਰਕੇ ਹੋਇਆ ਵੀ ਉਹਦਾ ਸੋਸ਼ਲ ਬਾਈਕਾਟ ਕੀਤਾ ਜਾਵੇ ਪਿੰਡ ਚੋਂ। ਨਾ ਤਾਂ ਮੇਰੇ ਕੋਲੇ ਕੋਈ ਅਥਾਰਟੀ ਆ ਵੀ ਹਾਂ ਮੈਂ ਉਹਨੂੰ ਪਿੰਡ ਚੋਂ ਬਾਹਰ ਕੱਢ ਸਕਾਂ। ਹਾਂ, ਇਹ ਪਬਲਿਕ ਬਾਈਕਾਟ ਅਸੀਂ ਜਿਵੇਂ ਸਾਡਾ ਸਮਾਜ ਆ, ਪਿੰਡ ਆ ਸਾਰਾ, ਉਹਦਾ ਸੋਸ਼ਲ ਬਾਈਕਾਟ ਕਰੂਗਾ, ਕਿਸੇ ਤਰ੍ਹਾਂ ਦੀ ਉਹਦੇ ਨਾਲ ਪਰਿਵਾਰ ਨਾਲ ਸਾਂਝ ਨਹੀਂ ਰੱਖੂਗਾ। ਇਸੇ ਵਾਸਤੇ ਅਸੀਂ ਜਿਹੜਾ ਅੱਜ ਦਾ ਇਕੱਠ ਆ ਇਸ ਕਰਕੇ ਰੱਖਿਆ ਸੀਗਾ,
ਬਾਈਕਾਟ ਕਿਉਂ ਕਰ ਰਹੇ ਆ ਭਾਈ?
ਕਿਉਂਕਿ ਇਹ ਕੱਲ੍ਹ ਨੂੰ ਹੋਰ ਬੱਚਿਆਂ 'ਤੇ ਵੀ ਅਸਰ ਪੈਂਦਾ। ਬਾਈਕਾਟ ਤਾਂ ਕਰ ਰਿਹਾ, ਕੱਲ੍ਹ ਨੂੰ ਜੇ ਉਹਦਾ ਬਾਈਕਾਟ ਕਰਾਂਗੇ ਪਰਿਵਾਰ ਦਾ ਤਾਂ ਦੂਜੇ ਬੱਚਿਆਂ ਨੂੰ ਸੇਧ ਮਿਲੂਗੀ ਵੀ ਹਾਂ ਕੱਲ੍ਹ ਨੂੰ ਸਾਡੇ ਮਾਂ-ਬਾਪ ਨਾਲ ਵੀ ਇਹ ਹੋਊਗਾ, ਸਾਡੇ ਨਾਲ ਵੀ ਇਹ ਹੋਊਗਾ। ਬਾਈਕਾਟ ਕਰਨ ਦਾ ਮੇਨ ਕਾਰਨ ਇਹੀ ਆ, ਕਿਉਂਕਿ ਹੋਰ ਬੱਚਿਆਂ ਨੂੰ ਸੇਧ ਮਿਲੂ, ਜੋ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਉਤਸ਼ਾਹਤ ਹੁੰਦੇ ਨੇ ਵੀ ਇਹਦਾ ਕੀ ਵਿਗਾੜ ਲਿਆ, ਇਹ ਵੀ ਦਰ 'ਤੇ ਰਹਿ ਹੀ ਰਹੇ ਨੇ। ਮੇਨ ਕਾਰਨ ਇਹ ਆ।
ਕੋਈ ਹੋਰ ਵੀ ਵਾਇਲੇਸ਼ਨ ਕਰ ਰਹੇ ਨੇ ਪਿੰਡ?
ਨਹੀਂ, ਹੋਰ ਤਾਂ ਇਹੀ ਆ ਜੀ, ਇਹ ਜਦੋਂ ਜਾਂਦੇ ਨੇ ਦਰ 'ਤੇ ਦਾਰਾ, ਉਹ ਮੇਨ ਰਸਤਾ ਇਹੀ ਆ ਇਹਨਾਂ ਦਾ ਲੰਘਣ ਦਾ, ਇਹੀ ਪ੍ਰੋਬਲਮ ਆ। ਕੱਲ੍ਹ ਨੂੰ ਰੱਬ ਨਾ ਕਰੇ, ਖੁਦਾ ਦਾ ਖਾਸਤਾ, ਕੋਈ ਲੜਾਈ ਝਗੜਾ ਹੋ ਜਾਏ, ਕੋਈ ਨਹੀਂ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੋ ਸਕਦਾ, ਜਾਨੀ ਮਾਲੀ ਨੁਕਸਾਨ ਹੋ ਜਾਵੇ। ਇਸ ਕਰਕੇ ਅਸੀਂ ਜਿਹੜਾ ਅੱਜ ਦਾ ਇਕੱਠ ਸੀਗਾ ਇਹ ਰੱਖਿਆ ਸੀਗਾ। ਉਹਨਾਂ ਨੂੰ ਆਪਦੇ ਤੌਰ 'ਤੇ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਮੈਂ, ਅਤੇ ਹੁਣ ਵੀ ਸਾਡੀ ਪੂਰੀ ਪੰਚਾਇਤ ਇੱਕ ਵਾਰੀ ਉਸ ਨੂੰ ਬੇਨਤੀ ਕਰੂਗੀ ਵੀ ਜੇ ਇਹ ਸਾਈਡ 'ਤੇ ਰਹਿ ਲੈਣ, ਕੋਈ ਲੜਾਈ ਝਗੜਾ ਪਰਿਵਾਰ 'ਚ ਜਿਹੜੀ ਕਿਸੇ ਤਰ੍ਹਾਂ ਦੀ ਦੋਹਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰਹੇ, ਲੜਾਈ ਝਗੜਾ ਨਾ ਹੋਵੇ। ਇਹੀ ਬੇਨਤੀ ਹੁਣ ਅਸੀਂ ਦੁਬਾਰਾ ਵੀ ਉਹਨਾਂ ਨੂੰ ਪਰਿਵਾਰ ਨੂੰ ਕਰਾਂਗੇ।
ਸਰ, ਜਿਹੜੀਆਂ ਇਹ ਕੁਰੀਤੀਆਂ ਚੱਲ ਰਹੀਆਂ ਨੇ ਜਾਂ ਜਿਹੜੇ ਪੇਰੈਂਟਸ ਨੇਗੇ ਉਹ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ ਇਹੋ ਜਿਹੇ ਬੱਚਿਆਂ ਨੂੰ, ਪਹਿਲੇ ਨੰਬਰ ਤੇ ਤਾਂ ਉਹਨਾਂ ਨੂੰ ਪਨਿਸ਼ਮੈਂਟ ਹੋਣੀ ਚਾਹੀਦੀ ਆ। ਜਦੋਂ ਇਹਨਾਂ ਦਾ ਫੈਸਲਾ ਹੋਇਆ ਜੀ, ਕੁਲਵਿੰਦਰ ਸਿੰਘ ਨੇ ਬਿਆਨ ਦਿੱਤਾ ਵੀ ਮੈਂ ਆਪਣੇ ਬੱਚੇ ਨੂੰ ਬੇਦਖਲ ਕਰਤਾ, ਪਰ ਜਦੋਂ ਚੌਂਕੀ ਦੇ ਵਿੱਚ ਲੈ ਕੇ ਗਏ ਉਹ ਝੂਠ ਬੋਲ ਬੋਲ ਕੇ ਇਹਨਾਂ ਨੇ ਧੂਰੀ ਇਹ ਕਰਮਜੀਤ ਨਾਲ ਸਮਝੌਤਾ ਕਰ ਲਿਆ। ਪਰ ਜਦੋਂ ਚੌਂਕੀ ਦੇ ਵਿੱਚ ਉਹਨੂੰ ਕਾਗਜ਼ ਮੰਗੇ ਗਏ ਵੀ ਬੇਦਖਲੀ ਦਾ ਕਾਗਜ਼ ਦੇ, ਤੂੰ ਕਹਿ ਰਿਹਾ ਸੀ ਵੀ ਮੈਂ ਬੇਦਖਲ ਕੀਤਾ ਹੋਇਆ, ਪਰ ਅੱਜ ਉਹ ਉੱਥੇ ਚੌਂਕੀ ਦੇ ਵਿੱਚ ਮੁੱਕਰ ਗਿਆ ਵੀ ਮੈਂ ਤਾਂ ਆਪਣਾ ਬੱਚਾ ਬੇਦਖਲ ਨਹੀਂ ਕੀਤਾ ਹੋਇਆ। ਇੱਕ ਪਾਸੇ ਤਾਂ ਉਹ ਕਾਨੂੰਨ ਦਾ ਸਹਾਰਾ ਲੈ ਕੇ ਇਹਨਾਂ ਨੂੰ ਡਿਸਟਰਬ ਕਰ ਰਹੇ ਨੇ ਔਰ ਦੂਸਰੇ ਪਾਸੇ ਉਹੀ ਕਾਨੂੰਨ ਨੂੰ ਤੋੜ ਰਹੇ ਨੇ। ਪਟੀਸ਼ਨ ਪਾਈ ਆ ਜੀ ਇਹਨਾਂ ਦੇ ਅਗੇਂਸਟ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਾਂਗੇ ਵੀ ਜਿਹੜੀ ਉਹ ਪਟੀਸ਼ਨ ਆ ਉਹ ਰੱਦ ਕੀਤੀ ਜਾਵੇ, ਉਹਨੂੰ ਡਿਸਪੋਜ਼ ਆਫ ਕੀਤਾ ਜਾਵੇ ਤਾਂ ਜੋ ਇਹਨਾਂ ਨੂੰ ਇਨਸਾਫ ਮਿਲ ਸਕੇ। ਮੈਂ ਹੈਰਾਨ ਹੋ ਗਿਆ, ਮੈਂ ਇੱਕ ਅਧਿਆਪਕ ਹਾਂ, ਮੈਂ ਹੈਰਾਨ ਹੋ ਗਿਆ ਵੀ ਅੱਜ ਇੱਕ ਪੇਰੈਂਟਸ ਨੂੰ ਸਾਰੇ ਪਿੰਡ ਦੇ ਸਾਹਮਣੇ ਹੱਥ ਬੰਨਣੇ ਪੈ ਗਏ। ਜਿਹੜੇ ਬੱਚੇ ਨੂੰ ਉਹਨੇ ਜੰਮਿਆ ਪਾਲਿਆ, ਅੱਜ ਉਹ ਤੇ ਉਹਦਾ ਇੰਨਾ ਕੁ ਵੀ ਨਹੀਂ ਹੱਕ ਰਿਹਾ ਵੀ ਉਹਨੂੰ ਘੂਰ ਕੇ ਇਹ ਗੱਲ ਕਹਿ ਸਕੇ ਵੀ ਤੂੰ ਆਹ ਕੀ ਕੀਤਾ। ਇਹ ਕਾਨੂੰਨ ਵੀ ਬਹੁਤ ਗਲਤ ਨੇਗੇ, ਇਹੋ ਜਿਹੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ।
ਨਹੀਂ, ਜਿਹੜਾ ਇੱਕ ਪਾਸੇ ਕਾਨੂੰਨ ਹੈ, ਦੂਜੇ ਪਾਸੇ ਭਾਈਚਾਰਾ ਹੈ, ਜਿਹੜਾ ਸਮਾਜ ਹੈ।
ਇਹ ਜਿਹੜਾ ਕਾਨੂੰਨ ਆ ਜੀ, ਇਹ ਭਾਈਚਾਰਕ ਸਾਂਝ ਤੋੜ ਰਿਹਾ ਗਾ।
ਅੱਛਾ।
ਇਹ ਜਿਹੜੇ ਕਾਨੂੰਨ ਇਹੋ ਜਿਹੇ ਬਣਾਏ ਜਾ ਰਹੇ ਨੇ ਨਾ, ਇਹ ਭਾਈਚਾਰਕ ਜਿਹੜੀ ਸਾਂਝ ਆ ਉਹਨੂੰ ਤੋੜਨ ਲਈ ਬਣਾਏ ਜਾ ਰਹੇ ਨੇ, ਨਾ ਕਿ ਜੋੜਨ ਲਈ। ਜੇ ਜੋੜਨ ਲਈ ਆ ਤਾਂ ਐਗਜ਼ਾਮਪਲ ਤੁਹਾਡੇ ਸਾਹਮਣੇ ਆ ਗਈ, ਤੁਸੀਂ ਦੇਖ ਸਕਦੇ ਹੋ ਕੀ ਚੀਜ਼ ਜੋੜ ਰਹੀ ਆ ਔਰ ਕੀ ਚੀਜ਼ ਤੋੜ ਰਹੀ ਆ।
ਪਿੰਡ ਵੱਲੋਂ ਕੀ ਫੈਸਲਾ?
ਪਿੰਡ ਵੱਲੋਂ ਇਹ ਫੈਸਲਾ ਹੋਇਆ ਵੀ ਇਹਨਾਂ ਦੇ ਮਾਂ-ਬਾਪ ਦਾ ਔਰ ਉਹਨਾਂ ਦਾ ਸਮਾਜਿਕ ਤੌਰ ਤੇ ਅਸੀਂ ਬਾਈਕਾਟ ਕਰਾਂਗੇ ਤਾਂ ਜੋ ਅਗਲੇ ਜਿਹੜੇ ਮਾਂ-ਬਾਪ ਨੇ ਆਪਣੇ ਬੱਚਿਆਂ ਨੂੰ ਸਪੋਰਟ ਕਰਦੇ ਨੇ ਇਹੋ ਜਿਹੇ ਕੰਮ 'ਚ, ਉਹਨਾਂ ਨੂੰ ਵੀ ਇੱਕ ਸੇਧ ਮਿਲ ਸਕੇ।
ਸਰਕਾਰ, ਪ੍ਰਸ਼ਾਸਨ ਤੇ ਸਮਾਜ ਨੂੰ ਕੀ ਅਪੀਲ ਕਰੋਗੇ?
ਸਰਕਾਰ, ਪ੍ਰਸ਼ਾਸਨ ਤੇ ਸਮਾਜ ਨੂੰ ਇਹ ਅਪੀਲ ਆ ਜੀ, ਸਰਕਾਰ ਨੂੰ ਤਾਂ ਸਪੈਸ਼ਲੀ ਇਹ ਅਪੀਲ ਆ ਗਈ ਵੀ ਜਿਹੜੇ ਇਹੋ ਜਿਹੇ ਕਾਰਜਾਂ ਲਈ ਐਪਰੀਸ਼ੀਏਟ ਕਰਦੇ ਨੇ ਬੱਚਿਆਂ ਨੂੰ ਜਾਂ ਜਿਹੋ ਜਿਹੇ ਕਾਨੂੰਨ ਬਣਾਉਂਦੇ ਨੇ, ਇਹੋ ਜਿਹੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ। ਪ੍ਰਸ਼ਾਸਨ ਲਈ ਇਹ ਅਪੀਲ ਆ ਵੀ ਜਦੋਂ ਇਹੋ ਜਿਹੇ ਬੱਚੇ ਵਾਪਸ ਘਰਾਂ 'ਚ ਆ ਕੇ ਵਸਣ ਲੱਗਦੇ ਨੇ, ਉਹਨਾਂ ਤੇ ਸਖਤਾਈ ਨਾਲ ਕੋਈ ਫੈਸਲਾ ਲੈਣਾ ਚਾਹੀਦਾ ਔਰ ਸਮਾਜ ਨੂੰ ਇਹ ਅਪੀਲ ਆ ਵੀ ਰਲ ਮਿਲ ਕੇ ਇਹੋ ਜਿਹੇ ਮਸਲਿਆਂ ਦਾ ਹੱਲ ਕਰਨਾ ਚਾਹੀਦਾ।
ਧੰਨਵਾਦ।
ਮੈਂ ਅਮਰਦੀਪ ਸਿੰਘ ਐਡਵੋਕੇਟ ਨਾਭੇ ਪ੍ਰੈਕਟਿਸ ਕਰਦਾ ਜੀ।
ਜੀ, ਕੀ ਮਾਮਲਾ ਸਰ ਪੂਰਾ ਜੀ?
ਮਾਮਲਾ ਇਹਦੇ ਵਿੱਚ ਇਹ ਹੈ ਜੀ, ਅੱਜ ਤੋਂ ਪੰਜ ਛੇ ਦਿਨ ਪਹਿਲਾਂ ਮੇਰੇ ਕੋਲ ਦਿਲਪ੍ਰੀਤ ਤੇ ਤਰਨਜੀਤ ਸਿੰਘ ਨੇ ਅਪਰੋਚ ਕੀਤੀ ਸੀ ਕਿ ਇਹਨਾਂ ਨੂੰ ਪਿੰਡ ਚੋਂ ਧੱਕੇ ਨਾਲ ਕੱਢਿਆ ਜਾ ਰਿਹਾ ਹੈ।
ਜੀ। ਜੀ।
ਜਦੋਂ ਮੈਂ ਪੂਰਾ ਮਾਮਲਾ ਇਹਨਾਂ ਤੋਂ ਪੁੱਛਿਆ ਤਾਂ ਇਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਦੀ Love Marriage ਹੋਈ ਸੀ।
ਜੀ।
ਪਹਿਲਾਂ ਤੇ ਦੋ ਤਿੰਨ ਸਾਲ ਚਲੋ ਪਿੰਡ ਤੋਂ ਬਾਹਰ ਰਹੇ, ਹੁਣ ਇਹ ਪਿੰਡ ਦੇ ਵਿੱਚ ਰਹਿ ਰਹੇ ਨੇ, ਬਟ ਪਿੰਡ ਦੀ ਪੰਚਾਇਤ ਵੱਲੋਂ, ਇਹਨਾਂ ਦੇ ਪੇਰੈਂਟਸ ਵੱਲੋਂ ਤੇ ਕੁਝ ਪਿੰਡ ਦੇ ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਗੈਰ ਕਾਨੂੰਨੀ ਤਰੀਕੇ ਨਾਲ, ਇਹਨਾਂ ਦੇ ਖਿਲਾਫ ਦਰਖਾਸਤਬਾਜ਼ੀ ਹੋ ਰਹੀ ਹੈ। ਫਿਰ ਮੈਂ ਨਾਭੇ ਕਚਹਿਰੀ ਦੇ ਵਿੱਚ ਕੇਸ ਵੀ ਫਾਈਲ ਕੀਤਾ ਸੀ, ਜਿਹਦੀ ਤਰੀਕ ਕੱਲ੍ਹ ਹੈ ਜੀ, ਮਾਣਯੋਗ ਅਦਾਲਤ ਨਾਭੇ ਪੈਂਡਿੰਗ ਹੈ ਜੀ। ਅਤੇ ਹੁਣ ਇਹਨਾਂ ਦੇ ਖਿਲਾਫ ਅੱਜ ਇੱਕ ਗੈਰ ਕਾਨੂੰਨੀ ਮਤਾ ਵੀ ਪਾਸ ਕੀਤਾ ਹੈ ਪੰਚਾਇਤ ਨੇ, ਜਿਹਦੇ ਵਿੱਚ ਮਤੇ ਦੇ ਵਿੱਚ ਇਹਨਾਂ ਨੂੰ ਕੱਢਣ ਬਾਰੇ ਅਤੇ ਇਹਨਾਂ ਦਾ ਸੋਸ਼ਲੀ ਬਾਈਕਾਟ ਕੀਤਾ।
ਠੀਕ ਹੈ ਜੀ।
ਇਹਦੇ ਵਿੱਚ ਐਵੇਂ ਜੀ, ਕਿਉਂਕਿ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਵੀ ਹੈ, ਫੰਡਾਮੈਂਟਲ ਰਾਈਟਸ ਦੀ ਵਾਇਓਲੇਸ਼ਨ ਵੀ ਹੈ। ਜੇ ਮਤਲਬ ਇਹ ਆਪਣੇ ਜਿਹੜੇ ਇਲੀਗਲ ਐਕਟੀਵਿਟੀਜ਼ ਤੋਂ ਨਹੀਂ ਬਾਜ਼ ਆਉਂਦੇ ਤਾਂ ਅਸੀਂ ਆਨਰੇਬਲ ਹਾਈ ਕੋਰਟ ਦਾ ਵੀ ਅਪਰੋਚ ਕਰਾਂਗੇ ਜੀ, ਪੰਜਾਬ ਹਰਿਆਣਾ ਹਾਈ ਕੋਰਟ ਜਾਵਾਂਗੇ ਜੀ।
Thank you. ਕੀ ਨਾਮ ਹੈ, ਕਿਹੜਾ ਸਟੇਸ਼ਨ ਹੈ ਤੁਹਾਡਾ?
ਇਹ ਦੋਨਾਂ ਦਾ ਨਾਮ ਦਿਲਪ੍ਰੀਤ ਕੌਰ ਤੇ ਅਮ, ਤਰਨਜੀਤ ਸਿੰਘ ਹੈ।
ਤਰਨਜੀਤ ਸਿੰਘ।
ਇਹ ਗਲਵੱਟੀ ਪਿੰਡ ਦੇ ਰਹਿਣ ਵਾਲੇ ਆ, ਜੋ ਗਲਵੱਟੀ ਚੌਂਕੀ ਦੇ ਵਿੱਚ ਆਉਂਦਾ ਹੈ ਪਿੰਡ।
ਜੀ। ਜੀ।
ਇਹ ਬੱਚਿਆਂ ਨੇ ਇੱਕੋ ਪਿੰਡ ਦੇ ਦੋਨੇ ਬੱਚਿਆਂ ਨੇ ਵਿਆਹ ਕਰਾਇਆ।
ਜੀ।
ਸੋ ਇਹਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਦੇ ਵਿੱਚ ਕਰਨ ਵਾਲਾ ਕੋਈ ਵੀ ਕਾਰਵਾਈ ਨਹੀਂ ਹੈ।
ਜੀ।
ਇਹ ਕੋਰਟ ਦਾ ਮੈਟਰ ਹੈ, ਇਹਦੇ ਵਿੱਚ ਕੋਰਟ ਦੀ ਪ੍ਰੋਸੀਡਿੰਗ ਚੱਲ ਰਹੀ ਹੈ।
ਜੀ। ਕੋਰਟ ਵਿੱਚ ਕੀ ਇਹਦਾ ਹੈਗਾ ਜੀ?
ਇਹਦੇ ਬਾਰੇ ਹਲੇ ਸਾਨੂੰ ਕੁਛ ਨਹੀਂ ਪਤਾ।
ਅਮਨ ਕਾਨੂੰਨ ਦੀ ਸਥਿਤੀ ਠੀਕ ਹੈ?
ਹਾਂਜੀ, ਹਾਲ ਦੀ ਘੜੀ ਤਾਂ ਕੋਈ ਸਾਨੂੰ ਪਿੰਡ ਤੋਂ ਕੋਈ ਵੀ ਇੱਦਾਂ ਦੀ ਸ਼ਿਕਾਇਤ ਨਹੀਂ ਹੈ। ਪਿੰਡ ਦੀ ਪੰਚਾਇਤ ਤੋਂ ਜਾਂ ਪਿੰਡ ਦੇ ਸਰਪੰਚ ਤੋਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ।